ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਅੱਜ ਕਰਾਂਗੇ ਜੀ ਆਪਾਂ ਬਣਾਵਾਂਗੇ ਲਾਸਟ ਸਾਗ। ਤੇ ਕਿਉਂਕਿ ਉਂਝ ਤਾਂ ਆਪਾਂ ਗਰਮੀ 'ਚ ਵੀ ਬਣਾ ਲੈਣੇ, ਆਪਣੇ ਵੇਲ ਵਾਲਾ ਸਾਗ ਹੁੰਦਾ ਜੀ। ਇਸ ਵਾਰ ਨਾ ਜਿਹੜੇ ਆਪਣੇ ਪਾਲਕ ਪੂਲਕ ਤਾਂ ਹੁੰਦਾ ਖੇਤ, ਤੇ ਜਿਹੜੇ ਸਰੋਂ ਦਾ ਸਾਗ ਉਹ ਆਪਣਾ ਲਾਸਟ ਸਾਗ ਹੈ ਜੀ। ਕਿ ਹੁਣ ਇਸ ਤੋਂ ਬਾਅਦ ਆਪਣੀ ਸਾਰੀ ਸਰੋਂ ਪੱਕ ਜੂਗੀ, ਨਿਸਰ ਗਈਆਂ ਸਾਰੀਆਂ ਸਰੋਂ, ਤੇ ਉਹਦੇ ਵਿੱਚੋਂ ਕੋਈ ਕੋਈ ਗੰਦਲ ਭਾਲ ਭੂਲ ਕੇ ਨਾ ਸਾਰਾ ਥੋੜਾ ਥੋੜਾ ਸਾਰਾ ਸਾਗ ਲੈ ਆਂਦਾ। ਲਾਸਟ ਸਾਗ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ, ਨਾਲੇ ਆਪਾਂ ਸਾਗ ਬਣਾਉਣੇ ਵਾਲਾ ਟਾਈਮ ਆ ਨਾ, ਢਾਈ ਵੱਜ ਗਏ। ਆਪਾਂ ਸਾਗ ਨੂੰ ਧੋਨੇ ਆ, ਧੋ ਕੇ ਸਮਾਰ ਕੇ ਰੱਖਦੇ ਆਪਾਂ ਚੁੱਲ੍ਹੇ ਨੇੜੇ, ਲੱਕੜ ਬਾਲਣ ਲਾਉਣੇ ਆ। ਓਨਾ ਚਿਰ ਚ ਆਪਣਾ ਸਾਗ ਨੁੱਚੜ ਜੂਗਾ, ਫਿਰ ਆਪਾਂ ਸਾਗ ਚੀਰ ਕੇ ਪਾ ਦਾਂਗੇ। ਕਿਉਂ ਹੁਣ ਤਾਂ ਥੋੜਾ ਜਿਹਾ ਸਾਗ ਵਧੀਆ ਬਣਦਾ ਜੀ, ਥੋੜਾ ਥੋੜਾ ਪੱਤਾ ਪੱਤੇ ਨਾਲ ਸਾਰਾ ਇਕੱਠਾ ਕਰਕੇ ਲਿਆਂਦਾ। ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਕੀ ਕੁਛ ਹੈ ਤੇ ਕਿਵੇਂ ਦਾ ਸਾਗ ਆ। ਚਲੋ ਜੀ, ਆਪਾਂ ਚੱਲਦੇ ਆਂ ਬਾਹਰੇ। ਲੋ ਜੀ, ਆਪਾਂ ਨਾ ਸਾਗ ਧੋ ਦਈਏ। ਆ ਦੇਖੋ, ਪਾਲਕ ਤਾਂ ਵਧੀਆ ਗਾ, ਪਾਲਕ, ਧਨੀਆ, ਇਹ ਹੈਗੇ ਨੇ ਆਪਣੇ ਮੇਥੇ ਤੇ ਸਰੋਂ ਦਾ ਸਾਗ। ਦੇਖੋ, ਇਹ ਨਾ ਹੁਣ ਆਪਣੀ ਸਾਰੀ ਸਰੋਂ ਨਿਸਰ ਗਈ, ਐਡੇ ਐਡੇ ਕੇ ਗੰਦਲਾਂ ਜੀਆਂ ਨੇ ਇਹ। ਬਸ ਹੁਣ ਪੱਤਾ ਪੱਤਾ ਨਾ ਸਾਰੇ ਕਿਤੋਂ ਲੈ ਆਂਦਾ ਆਪਾਂ ਨੇ। ਦੇਖੋ, ਆਹ ਵਾਲੀਆਂ ਗੰਦਲਾਂ। ਤੇ ਇਹ ਹੈਗਾ ਜੀ ਆਪਣਾ ਲਾਸਟ ਸਾਗ, ਆਪਾਂ ਇਹਨੂੰ ਧੋਣੇ ਆ। ਪਾਲਕ ਤਾਂ ਖੇਤ ਆ ਜਾ ਕਰੂਗੀ। ਗੱਲ ਕਰੋ, ਜਿਹੜੀ ਇਹ ਸਾਗ ਆ ਨਾ ਆਹ ਵਾਲਾ, ਇਹ ਲਾਸਟ ਸਾਗ ਆ ਜੀ ਆਪਣਾ ਸਰੋਂ ਦਾ। ਹੁਣ ਸਰੋਂ ਸਾਰੀਆਂ ਪੱਕ ਗਈਆਂ, ਹੁਣ ਆਪਾਂ ਸਾਗ ਧੋ ਲਈਏ। ਹਜੇ ਮੱਛਰ ਜਿਹਾ ਵੀ ਘੱਟ ਹੈਗਾ, ਫਿਰ ਉਸ ਤੋਂ ਬਾਅਦ ਮੱਛਰ ਜਿਹਾ ਪੈ ਜਾਊਗਾ। ਸਾਗ ਧੋ ਕੇ ਧਰ ਦਈਏ। ਪਾਥੀਆਂ ਲੱਕੜਾਂ ਆਪਾਂ ਲੈ ਆਂਦੀਆਂ ਆਪਣੇ ਚੁੱਲ੍ਹੇ ਨੇੜੇ। ਆਪਾਂ ਹੁਣ ਧੋ ਕੇ ਇਹਨੂੰ ਪਹਿਲਾਂ ਚੀਰ ਦਾਂਗੇ, ਫਿਰ ਆਪਾਂ ਅੱਗ ਬਾਲ ਕੇ ਨਾ ਨਾਲ ਦੀ ਨਾਲ ਹੀ ਪਾ ਦਾਂਗੇ। ਪਾਲਕ ਦੇਖੋ ਤੁਸੀਂ, ਪਾਲਕ ਵੱਧ ਹੈ, ਮੇਥੇ, ਧਨੀਆ ਤੇ ਆਪਣਾ ਸਰੋਂ ਘੱਟ ਹੈ ਇਸ ਕੰਨੀ। ਸਰੋਂ ਦਾ ਤੁਹਾਨੂੰ ਪਤਾ ਰੁੱਤ ਵਗਦੀ ਨਾ ਐਸੀ ਵੈਸੀ ਹੁੰਦੀ ਆ, ਫਿਰ ਵੀ ਆਪਣੇ ਥੋੜੀ ਜਿਹੀ ਸਰੋਂ ਲੇਟ ਸੀਗੀ, ਵਿੱਚੋਂ ਗੰਦਲਾਂ ਆ ਜਾਂਦੀਆਂ ਨੇਗੀਆਂ। ਉਂਝ ਤਾਂ ਸਾਰੀਆਂ ਸਰੋਂ ਪੱਕ ਗਈਆਂ ਤਕਰੀਬਨ, ਹੁਣ ਤਾਂ ਕੋਈ ਕਿਤੇ ਵੀ ਸਰੋਂ ਦਾ ਸਾਗ ਨਹੀਂ ਹੈਗਾ। ਆਪਣੇ ਵੀ ਅੱਜ ਲਾਸਟ ਸਾਗ ਸੀਗਾ।
ਲਓ ਜੀ, ਆਪਾਂ ਨਾ ਸਾਗ ਚੀਰ ਦਈਏ। ਆਪਾਂ ਚੁੱਲ੍ਹੇ ਤੋਂ ਉੱਧਰ ਪਤੀਲਾ ਧਰਤਾ, ਅੱਗ ਨਹੀਂ ਹਜੇ ਆਪਾਂ ਬਾਲੀ। ਅੱਗ ਬਾਲ ਕੇ ਨਾ ਫਿਰ ਆਪਾਂ ਨਾਲ ਦੀ ਨਾਲ ਉਹਦੀ ਪਾ ਦਾਂਗੇ ਕੋਲੇ ਬਹਿ ਕੇ। ਤੇ ਸਾਗ ਥੋੜ੍ਹਾ ਹੀ ਆ ਨਾ, ਦੋ ਕੁ ਚੀਰਨੀਆਂ ਨੇਗੀਆਂ। ਆਪਾਂ ਸਾਗ ਚੀਰ ਕੇ ਪਹਿਲਾਂ ਤਿਆਰ ਕਰਕੇ ਧਰ ਲੈਂਦੇ ਹਾਂ। ਨਾਲੇ ਆਪਾਂ ਉੱਥੇ ਪਾਣੀ ਗਰਮ ਹੋ ਜੂਗਾ, ਆਪਾਂ ਸਾਗ ਪਾ ਦਾਂਗੇ ਵਿੱਚ, ਨਾਲੇ ਆਪਾਂ ਲਸਣ ਪਿਆਜ਼ ਚੀਰ ਲਾਂਗੇ। ਤੇ ਹੁਣ ਨਾ ਪਤਾ ਕੀ, ਦਿਨ ਕਾਫੀ ਵੱਡੇ ਹੋ ਗਏ, ਤਾਂ ਤਿੰਨ ਸਵਾ ਤਿੰਨ ਹੋਏ ਨੇਗੇ। ਪੰਜ ਦਸ ਮਿੰਟਾਂ 'ਚ ਚੀਰਿਆ ਜਾਊਗਾ, ਪੰਜ ਮਿੰਟਾਂ 'ਚ। ਸਾਢੇ ਕੁ ਤਿੰਨ ਵਜੇ ਆਪਾਂ ਧਰ ਦਾਂਗੇ ਸਾਗ। ਉਸ ਤੋਂ ਬਾਅਦ ਫਿਰ ਆਪਾਂ ਕਾਫੀ ਸਾਰੇ ਕੰਮ ਕਰਨੇ, ਆਪਣੇ ਥੈਲੇ ਥੁੱਲੇ ਧੋਤੇ ਸੀ ਉਹ ਇਕੱਠੇ ਕਰਦੇ ਹਾਂ, ਫਿਰ ਮੱਝਾਂ ਬੰਨ੍ਹ ਕੇ ਆਵਾਂਗੇ। ਸੰਨੀ ਕਰੀ ਪਈ ਆਪਣੀ, ਸਾਢੇ ਕੁ ਤਿੰਨ ਆਪਾਂ ਨਾਲੇ ਮੱਝਾਂ ਬੰਨ੍ਹਾਂਗੇ, ਨਾਲੇ ਆਪਾਂ ਸਾਗ ਧਰ ਦਿੰਦੇ ਹਾਂ। ਪਹਿਲਾਂ ਆਪਾਂ ਸਾਗ ਚੀਰ ਕੇ ਕੰਮ ਨਿਬੇੜ ਦਿੰਦੇ ਹਾਂ। ਸਾਗ ਨਾ ਆਪਾਂ ਦਾਤ ਨਾਲ ਹੀ ਚੀਰਦੇ ਹੁੰਦੇ ਹਾਂ ਤੇ ਮਸ਼ੀਨ ਨਾਲ ਹੀ ਕਦੇ ਵੀ ਆਪਾਂ ਚੀਰਿਆ। ਤੁਸੀਂ ਦੇਖਿਆ ਕਿ ਨਹੀਂ ਵੀਡੀਓ 'ਚ, ਆਪਾਂ ਸਰਦੀਆਂ 'ਚ ਵੀ ਨਾ ਦਾਤ ਨਾਲ ਹੀ ਚੀਰਦੇ ਆਂਗੇ। ਮਸ਼ੀਨ ਨਾਲ ਵਧੀਆ ਨਹੀਂ ਲੱਗਦੇ ਨਾ, ਤਾਂ ਪਾਣੀ ਜਿਹਾ ਨਿਕਲ ਜਾਂਦਾ ਗਾ। ਮਸ਼ੀਨ ਦਾ ਪਤਾ ਕੀ, ਖਲਾਰਾ ਜਿਹਾ ਪੈ ਜਾਂਦਾ ਗਾ ਇੰਨਾ ਸਾਰਾ, ਧੋ ਲਓ, ਚੱਕ ਲਓ, ਸੌ ਕੁਛ ਕਰਨਾ ਪੈਂਦਾ ਹੈ। ਲਓ ਜੀ, ਆਪਾਂ ਨੇ ਸਾਗ ਚੀਰ ਲਿਆ ਸੀ, ਆ ਲਓ ਬਾਲਟੀ 'ਚ ਪਾ ਲਿਆ। ਅੱਗ ਆਪਾਂ ਨੇ, ਪਾਣੀ ਗਰਮ ਹੋ ਗਿਆ ਆਪਣਾ। ਆਪਾਂ ਨਾ ਸਾਗ ਪਾ ਦਈਏ ਆਪਾਂ ਪਤੀਲੇ 'ਚ। ਖੁੱਲਦਾ ਨਹੀਂ ਹੈਗਾ, ਖੜ ਜਾਓ ਜੀ। ਲਓ ਜੀ, ਆਪਾਂ ਸਾਗ, ਪਾਣੀ ਗਰਮ ਹੋ ਗਿਆ ਆਪਣਾ। ਇੱਧਰ ਆਪਾਂ ਸਾਗ ਪਾ ਕੇ ਨਾ ਲਸਣ ਗੰਢਾ ਚੀਰਾਂਗੇ। ਲਸਣ ਤੁਸੀਂ ਐ ਨਾ ਕਿਹੋ ਵੀ ਇੰਨਾ ਸਾਰਾ ਹੈਗਾ, ਇਹ ਪਤਾ ਕੀ ਆ, ਹੁਣ ਮੌਸਮ ਦੇ ਹਿਸਾਬ ਨਾਲ ਨਾ ਲਸਣ ਆਪਣਾ ਸੁੱਕ ਗਿਆ ਕੁਛ ਕੁ, ਤਾਂ ਵਿੱਚੋਂ ਅੱਧਾ ਗੰਢਾ ਸਾਫ਼ ਨਿਕਲਦਾ ਗਾ, ਅੱਧਾ ਸੁੱਕਿਆ ਹੁੰਦਾ ਗਾ। ਲਓ ਜੀ, ਆਪਾਂ ਸਾਗ ਪਾ ਲਈਏ। ਪਹਿਲਾਂ ਆਪਾਂ ਚੀਰ ਲਿਆ ਸੀ, ਹੁਣ ਆਪਾਂ ਪਾ ਦਾਂਗੇ, ਛੇਤੀ ਕੰਮ ਨਿਬੜ ਜੂਗਾ। ਨਾਲ ਦੀ ਨਾਲ ਚੀਰ ਕੇ ਨਾ ਫਿਰ ਹੋ ਜਾਂਦਾ ਗਾ, ਆਪਾਂ ਨੂੰ ਟਾਈਮ ਲੱਗ ਜਾਣਾ ਸੀਗਾ।
ਲਓ ਜੀ, ਆਪਾਂ ਸਾਗ ਪਾਤਾ। ਹੁਣ ਆਪਾਂ ਲਸਣ ਗੰਢਾ ਛਿੱਲ ਲਈਏ। ਲਸਣ ਨਾ ਆਪਣਾ ਸੁੱਕ ਗਿਆ, ਇਹ 'ਚ ਥੋੜਾ ਜਿਹਾ ਲਸਣ ਉਹ ਹੁੰਦਾ ਗਾ, ਸਾਫ਼ ਨਿਕਲਦਾ ਗਾ, ਕਿਉਂ ਕੁਛ ਤਾਂ ਹੁਣ ਰੁੱਤ ਚਲੀ, ਹੁਣ ਨਵਾਂ ਲਸਣ ਆ ਜਾਊਗਾ ਜੀ ਆਪਣਾ ਦੇਖ ਮਹੀਨੇ ਡੇਢ ਮਹੀਨੇ ਤੱਕ। ਤੇ ਇਸ ਕਰਕੇ ਹੁਣ ਆਪਣਾ ਇਹ ਲਸਣ ਹੋ ਗਿਆ, ਅੱਧਾ ਕੁ ਨਿਕਲਿਆ, ਅੱਧਾ ਕੁ ਸੁੱਕ ਗਿਆ, ਇਸ ਤਰ੍ਹਾਂ ਜਿਹਾ ਕੁਛ ਹੋ ਰਿਹਾ ਗਾ। ਚਲੋ ਜੀ, ਆਪਾਂ ਲਸਣ ਗੰਢਾ ਛਿੱਲ ਕੇ ਪਾ ਲਈਏ। ਹੁਣ ਰਿੰਗੀ ਚੱਲ। ਆਹ ਸਵੇਰੇ ਸਾਡੀ ਮੱਝ ਦੇਖੋ, ਇਹ ਮਿਲੀ ਨੀ ਗੀ, ਆਹ ਵਾਲੀ ਤਾਜੀ ਸੂਈ ਸੀ, ਇਹ ਕੱਟਾ ਚੁੰਘਾ ਗਈ। ਆਹ ਹੁਣ ਵੀ ਦੇਖੋ ਥਣ 'ਚ ਦੁੱਧ ਲਾ ਰਹੇ ਨੇ ਨਾ, ਪਿੱਛੇ ਹੋ ਕੇ ਕੱਟੇ ਨੂੰ ਉਹ ਕਰ ਦਿੰਦੇ। ਹੁਣ ਇੱਧਰ ਬੰਨਤਾ, ਬਾਹਲਾ ਚੰਬਲਦਾ ਦੇਖੋ। ਇਹ ਉੱਥੇ ਬੰਨੇ ਹੁੰਦੇ ਨੇ ਦੋਨੋਂ ਜਣੇ, ਉਹ ਕੱਟੀ ਤੇ ਕੱਟਾ ਇਹਦੇ ਨਾਲ। ਖੜ ਜਾ, ਖੜ ਜਾ, ਤੈਨੂੰ ਹੁਣ ਲਵਾਉਣੀ ਆ ਨੇੜੇ ਮੈਂ। ਤੜਕੇ ਸਾਰਾ ਦੁੱਧ ਚੁੰਘਾ ਗਈ ਇਹ ਬਾਲਟੀ ਦੁੱਧ ਦੀ। ਆਹ ਖੜੀ ਹੈ ਇਹ ਹੁਣ ਇੱਕ ਡੰਗ, ਪਤਾ ਨਹੀਂ ਕਿਵੇਂ ਇੱਕ ਦਿਨ ਅੱਗੇ ਹੀ ਕਰ ਲਿਆ ਤੇ ਅੱਜ ਫੇਰ ਨਹੀਂ ਮਿਲੀ ਹੈਗੀ। ਹੁਣ ਆਪਾਂ ਚੋਨੇ ਨੂੰ, ਹੁਣ ਰਿੰਗੀ ਜਾਂਦੀ ਆ, ਹੁਣ ਆਪਾਂ ਜਲਦੀ ਚੋ ਦੇਣਾ ਅੱਜ ਧਾਰਾਂ ਹੀ। ਆਹ ਹੁਣ ਦੁੱਧ ਲਾਹੀ ਖੜੀ ਆ, ਚੋਨੇ ਤੈਨੂੰ ਹੁਣ ਕੋਈ ਨਾ। ਪੰਜ ਵੱਜ ਗਏ, ਲੈ ਹੁਣ ਮੈਂ ਧਾਰਾਂ ਕੱਢਦਾ। ਅੱਜ ਨਾ ਸਵੇਰੇ ਚਾਲ ਵਿਗਾੜਤੀ ਮੱਝਾਂ ਨੇ, ਤੇ ਉਹ ਦੂਸਰੀ ਤੁਹਾਨੂੰ ਦੱਸ ਕੇ ਹਟੀ ਆਂ, ਕੱਟਾ ਚੁੰਘ ਗਿਆ ਤੇ ਉਹ ਨਾ ਅੱਜ ਮਿਲੀ ਨਹੀਂ ਹੈਗੀ, ਉਹਨੂੰ ਕਈ ਮਹੀਨੇ ਹੋ ਗਏ ਸੂਈ ਨੂੰ, ਭਲਿਆਟ ਹੋ ਗਈ ਨਾ ਤੋਕੜ ਮੱਝ। ਇੱਧਰ ਤਾਂ ਰੱਖਿਆ ਸੀ ਆਪਾਂ ਨੇ ਸਾਗ, ਫਿਰ ਆਪਾਂ ਸਾਗ ਚਾਲਣ ਪਾਉਣੇ ਹੈਗੇ। ਓਨੇ ਚਿਰ ਚ ਆਪਾਂ ਨਾ ਧਾਰਾਂ ਚੋ ਲਈਏ, ਪਾਣੀ ਪਿਲਾਈ ਜਾਂਦੇ ਨੇ ਉੱਧਰ ਆਪਣੇ। ਪਾਣੀ ਪਿਲਾ ਕੇ ਫਿਰ ਮੱਝਾਂ ਦੇ ਦੋਨਾਂ ਦੀ ਕਿਰਾ ਧਾਰਾਂ ਕੱਢ ਦਿੰਦੇ ਆ। ਫਿਰ ਉਹ ਆਪਣੇ ਥੈਲੇ ਧੋਤੇ ਸੀ ਅੱਜ, ਕੰਮ ਨਾ ਇੰਨੇ ਹੋ ਜਾਂਦੇ ਨੇ ਕਾਫੀ ਸਾਰੇ। ਦੇਖੋ ਆਪਣੇ ਥੈਲੇ ਧੋ ਰੱਖੇ ਨੇ ਆਪਾਂ ਨੇ ਬੋਰੀਆਂ ਰੇਹ ਵਾਲੀਆਂ। ਹੁਣ ਆਪਾਂ ਇੱਕ ਦਿਨ ਫ੍ਰੀ ਹੋ ਕੇ ਨਾ ਬਸ ਆਹ ਕਰਕੇ ਆਪਾਂ ਇਹਨਾਂ ਨੂੰ ਥੈਲੇ ਉਧੇੜ ਕੇ ਆਪਾਂ ਪੱਲੀਆਂ ਬਣਾ ਦਾਂਗੇ। ਹੁਣ ਨਾ ਹਜੇ ਗਰਮੀ ਘੱਟ ਆ, ਫਿਰ ਆਪਣੇ ਕੰਮ ਚੱਲ ਪੈਣਗੇ ਜੀ ਖੇਤ ਵਾਲੇ, ਫਿਰ ਗਰਮੀ ਜ਼ਿਆਦਾ ਹੋ ਜੂਗੀ, ਫਿਰ ਆਪਾਂ ਤੋਂ ਬਣਨੇ ਨਹੀਂ ਹੈਗੀਆਂ। ਹੁਣ ਆਪਾਂ ਬਣਾ ਕੇ ਧਰ ਦਾਂਗੇ। ਇੱਕ ਸਾਲ ਆਪਾਂ ਬਣਾ ਲੈਂਦੇ ਹਾਂ ਪੱਲੀਆਂ, ਫਿਰ ਆਪਾਂ ਦੋ ਸਾਲ ਤਿੰਨ ਸਾਲ ਨਹੀਂ ਬਣਾਉਂਦੇ ਹੈਗੇ, ਫਿਰ ਇਹਨਾਂ ਨੂੰ ਸਾਂਭ ਕੇ ਰੱਖ ਲੈਂਦੇ ਹੈਗੇ, ਕਿਉਂਕਿ ਜਦੋਂ ਅੰਦਰ ਤੂੜੀ ਤਾੜੀ ਪਾਉਂਦੇ ਨੇ ਉਦੋਂ ਕੰਮ ਆ ਜਾਂਦੇ ਨੇ, ਜਾਂ ਹੁਣ ਤੂੜੀ ਬਣਾਉਣਗੇ ਉਹ ਥੱਲੇ ਦਾਣੇ ਨਿਕਲਦੇ ਨੇ ਉਹ ਬੰਨ੍ਹਦੇ ਹੁੰਦੇ ਨੇਗੇ, ਜਾਂ ਘਰੇ ਹੁਣ ਆਪਣੇ ਲੋੜ ਪੈ ਜਾਂਦੀ ਹੈ ਕਾਫੀ ਸਾਰੇ ਨਾ ਸਰੋਂ ਸਰੋਂ ਕਰਨੀ, ਛੋਲੇ ਛੂਲੇ, ਕਾਫੀ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ ਆਪਣੀ ਹਾੜੀ ਦੀਆਂ, ਵਾਹਵਾ ਪੱਲੀਆਂ ਦੀ ਜ਼ਰੂਰਤ ਪੈਂਦੀ ਆ। ਤੇ ਹੁਣ ਆਪਾਂ ਇੱਕ ਸਾਲ ਪੱਲੀਆਂ ਬਣਾ ਦਿੰਦੇ ਹਾਂ, ਫਿਰ ਆਪਣੇ ਕਈ ਸਾਲ ਲੰਘ ਜਾਂਦੇ ਨੇ ਵਿੱਚ। ਫਿਰ ਆਪਾਂ ਥੈਲੇ ਜਿਹੜੇ ਬਚਦੇ ਨੇ ਆਪਾਂ ਵੇਚ ਦਿੰਦੇ ਹੁੰਦੇ ਹਾਂ, ਆਪਣੇ ਇੱਥੇ ਫੈਕਟਰੀ 'ਚ ਦੇ ਆਉਂਦੇ ਹੁੰਦੇ ਹੈਗੇ, ਸੈਲਰ 'ਚ। ਤੇ ਚਲੋ ਠੀਕ ਆ, ਆਪਾਂ ਧਾਰਾਂ ਚੋ ਲਈਏ। ਅੱਜ ਮੱਝਾਂ ਨੇ ਬਹੁਤ ਹੈਰਾਨ ਕੀਤਾ, ਅੱਜ ਤਾਂ ਸਾਰੀ ਚਾਲ ਵਿਗਾੜਤੀ। ਨਾ ਅੱਜ ਜਿਹੜੇ ਦੁੱਧ ਵਾਲੇ ਸੀਗੇ ਉਹਨਾਂ ਨੂੰ ਜਵਾਬ ਦਿੱਤਾ, ਉਹਨਾਂ ਨੇ ਕਹਤਾ ਭਾਈ ਵੀ ਸ਼ਾਮ ਨੂੰ ਲੈ ਜਾਓ, ਨਾ ਆਪਾਂ ਡੈਰੀ 'ਚ ਪਾ ਕੇ ਆਂਦਾ। ਅੱਜ ਤਾਂ ਸਾਰਾ ਦੁੱਧ ਦਾ ਆਪਣਾ ਬਸ ਗਾਹ ਜਿਹਾ ਪੈ ਗਿਆ ਜੀ। ਆਪਣਾ ਸਾਗ ਰਿੱਝੀ ਜਾਂਦਾ, ਫਿਰ ਆਪਾਂ ਆ ਕੇ ਸਾਗ ਚਾਲਣ ਪਾਉਣੇ ਆ, ਆਪਾਂ ਧਾਰਾਂ ਚੋ ਲਈਏ ਦੋ ਮੱਝਾਂ ਦੀਆਂ।
ਲਓ ਜੀ, ਆਪਾਂ ਨਾ ਸਾਗ 'ਚ ਆਲਣ ਪਾ ਦਈਏ। ਸਾਗ ਆਪਣਾ ਬਣ ਗਿਆ, ਘੋਟ ਦਈਏ ਆਪਾਂ ਸਾਗ। ਧਾਰ ਆਪਾਂ ਕੱਢ ਲਏ ਦੋ ਮੱਝਾਂ ਦੀ, ਇੱਕ ਰਹਿ ਗਈ। ਅੱਜ ਸਵੇਰੇ ਨਾ ਸਾਰੀ ਸਾਗ ਵਿਗੜ ਗਈ, ਸਵੇਰੇ ਆਪਣੀ ਮੱਝਾਂ ਨਹੀਂ ਮਿਲੀਆਂ ਹੈਗੀਆਂ। ਸੋ ਦਸ ਘੰਟੇ 'ਚ ਇੱਕ ਦਾ ਆਪਣਾ ਕਟਰੂ ਚੁੰਗ ਗਿਆ, ਇੱਕ ਆਪਣੀ ਉਹੀ ਤੋਕੜ ਹੋ ਰਹੀ, ਉਹ ਹੱਲ ਗਈ। ਲਓ ਜੀ, ਆਪਾਂ ਆਲਣ ਪਾ ਕੇ ਨਾ ਫਿਰ ਆਪਾਂ ਤੜਕਾ ਲਾ ਦਾਂਗੇ ਸਾਗ ਨੂੰ, ਫਿਰ ਆਪਾਂ ਦੂਜੀ ਮੱਝ ਦੀ ਚੋ ਲਿਆਵਾਂਗੇ ਧਾਰ। ਆਪਾਂ ਚੁੱਲ੍ਹੇ ਦੇ ਉੱਤੇ ਰੱਖ ਕੇ ਆਲਣ ਪਾ ਦਿੰਦੇ ਹਾਂ, ਥੱਲੇ ਨਹੀਂ ਤਾਰਦੇ ਹੈਗੇ। ਸਾਗ ਵਧੀਆ ਘੁਲ ਕੇ, ਥੋੜਾ ਜਿਹਾ ਪਾਣੀ ਪਾ ਦਿੰਦੇ ਹਾਂ। ਆਲਣ ਆਪਾਂ ਕਣਕ ਦੇ ਆਟੇ ਦੀ ਪਾਤਾ, ਹੁਣ ਆਪਣੇ ਮੱਕੀ ਦਾ ਆਟਾ ਖਤਮ ਹੋ ਰਿਹਾ ਹੈਗਾ, ਆਪਾਂ ਲਿਆਂਦਾ ਨੀ ਗਾ ਜੀ ਹੁਣ। ਲਓ ਜੀ, ਆਲਣ ਪਾਤਾ, ਆਪਣਾ ਸਾਗ ਹੋ ਗਿਆ ਤਿਆਰ। ਦੇਖ ਸਕਦੇ ਹੋ ਸਾਗ ਆਪਣਾ ਇਹ ਬਣ ਗਿਆ, ਘੁਲ ਗਿਆ ਜਮਾ। ਲਓ ਜੀ, ਆਪਾਂ ਨਾ ਸਾਗ ਤੜਕ ਦਈਏ। ਆਪਾਂ ਨੇ ਚੀਰ ਰੱਖਿਆ ਲਸਣ, ਪਿਆਜ਼, ਇੱਧਰ ਆਪਾਂ ਨੇ ਟਮਾਟਰ ਤੇ ਧਨੀਆ। ਪਾਈਏ ਤੇਲ, ਕੜਛੀ ਪਾ ਲਈ, ਥੋੜਾ ਜਿਹਾ ਹੋਰ ਪਾ ਲੈਣਾ। ਆਟਾ ਆਪਾਂ ਨੇ ਗੁੰਨਤਾ, ਧਾਰਾਂ ਚੋਤੀਆਂ ਆਪਾਂ ਨੇ ਧਾਰਾਂ, ਤੜਕਾ ਲਾ ਕੇ ਫਿਰ ਆਪਾਂ ਬਣਾਉਣੇ ਆ ਜੀ ਰੋਟੀ। ਸਾਗ ਚ ਆਲਣ ਪਾ ਕੇ ਨਾ ਮੈਂ ਤੜਕਾ ਲਸਣ ਪਿਆਜ਼ ਤਿਆਰ ਕਰਕੇ ਮੈਂ ਬਾਗੀ ਸੀਗੀ ਆਪਣੇ ਧਾਰਾਂ ਚੋਣ, ਧਾਰਾਂ ਚੋਈਆਂ ਗਈਆਂ। ਹੁਣ ਆਪਾਂ ਨਾ ਤੜਕਾ ਲਾ ਦਿੰਦੇ। ਨਹੀਂ, ਆਪਾਂ ਤੜਕਾ ਪਹਿਲਾਂ ਲਾ ਦੇ, ਪਹਿਲਾਂ ਆਪਾਂ ਧਾਰਾਂ ਚੋਣ ਚਲੇ ਗਏ। ਲਓ ਜੀ, ਇਹ ਆਪਣਾ ਗਾੜਾ।
ਸਾਢੇ ਛੇ ਹੋ ਗਏ ਹਜੇ ਨਾ, ਕਾਫੀ ਦਿਨ ਖੜਾ ਗਾ, ਹੁਣ ਦਿਨਾਂ ਦਾ ਘੰਟੇ ਸਾਰੇ ਦਾ ਫਰਕ ਪੈ ਗਿਆ। ਅੱਗੇ ਨਾ ਸਾਢੇ ਪੰਜ ਹਨੇਰਾ ਹੋ ਜਾਂਦਾ ਸੀ ਤੇ ਵੇਲਾ ਜਮੀ ਸਾਢੇ ਛੇ ਹੋ ਗਏ ਹੁਣ। ਆਪਾਂ ਨੂੰ ਭੁੰਨਾਂਗੇ, ਆਪਾਂ ਬਰਾਊਨ ਕਰਾਂਗੇ ਇਹਨਾਂ ਨੂੰ ਪੂਰਾ, ਫਿਰ ਆਪਾਂ ਪਾਵਾਂਗੇ ਆਪਣੇ ਟਮਾਟਰ ਧਨੀਆ। ਰੋਟੀ ਆਪਾਂ ਚੁੱਲ੍ਹੇ ਤੇ ਬਣਾ ਲੈਂਦੇ ਨਹੀਂ, ਚਲੋ ਆਪਾਂ ਗੈਸ ਤੇ ਬਣਾ ਲਵਾਂਗੇ। ਹੁਣ ਨਾ ਅੱਗ ਆਪਣੀ ਠੰਡੀ ਪੈ ਗਈ, ਦੁਬਾਰਾ ਅੱਗ ਚਲਾਵਾਂਗੇ ਫਿਰ ਕਾਫੀ ਸਾਰਾ ਟਾਈਮ ਲੱਗ ਜੂ। ਹੁਣ ਆਪਾਂ ਜੇ ਰੋਟੀ ਸਾਗ ਬਣਦੇ ਬਣਦੇ ਮਗਰੀ ਰੋਟੀ ਬਣਾ ਲਏ ਫਿਰ ਤਾਂ ਅੱਗ ਰਹਿੰਦੀ ਹੈ ਚੁੱਲ੍ਹੇ 'ਚ, ਨਹੀਂ ਫਿਰ ਆਪਾਂ ਨੂੰ ਦੁਬਾਰਾ ਅੱਗ ਚਲਾਉਣੀ ਪਊਗੀ, ਕਿਉਂ ਅੱਗ ਜੀ ਸੌਂਗੀ ਨਾ। ਇਸ ਕਰਕੇ ਹੁਣ ਆਪਾਂ ਚੁੱਲ੍ਹੇ ਤੇ ਬਣਾ ਲਾਂਗੇ ਰੋਟੀ। ਬਸ ਗੈਸ ਤੇ ਬਣਾਵਾਂਗੇ, ਚੁੱਲ੍ਹੇ ਤੇ ਨਹੀਂ ਬਣਾਉਂਦੇ। ਆਪਾਂ ਥੋੜਾ ਜਿਹਾ ਹੋਰ ਭੁੰਨਾਂਗੇ, ਬਰਾਊਨ ਜਿਹੀ ਹੋ ਗਈ ਥੋੜੀ ਜਿਹੀ, ਆਪਾਂ ਹੋਰ ਭੁੰਨ ਲੈਂਦੇ ਹਾਂ। ਹਾਲੇ ਨਾ ਮੱਛਰ ਬਹੁਤ ਸਾਰਾ ਹੋ ਗਿਆ ਹੁਣ। ਹੁਣ ਮੱਝਾਂ ਨੂੰ ਮੱਖੀਆਂ ਮੱਛਰ ਤੋਂ ਬਾਅਦ ਹੁਣ ਪੱਲੀਆਂ ਲਾਈਆਂ ਨੇ, ਦੋ ਮਹੀਨਿਆਂ ਨੂੰ ਮੱਛਰਦਾਨੀ ਦਾ ਚੱਲ ਪਊਗਾ। ਆਪਾਂ ਪਾ ਲਈਏ ਧਨੀਆ। ਲਓ ਜੀ, ਆਪਾਂ ਟਮਾਟਰ ਤੇ ਪਾ ਲਈਏ ਧਨੀਆ।
ਆਪਾਂ ਪੰਜ ਕੁ ਮਿੰਟ ਭੁੰਨਾਂਗੇ, ਪੰਜ ਚਾਰ ਕੁ ਮਿੰਟ, ਇਹ ਟਮਾਟਰ ਸੌਫਟ ਹੋ ਜਾਣਗੇ। ਪਿਆਜ਼ ਲਸਣ ਆਪਣਾ ਭੁੰਨਿਆ ਗਿਆ, ਪਾ ਲਈਏ। ਲੋ ਜੀ, ਸਾਗ ਬਣ ਕੇ ਆਪਣਾ ਤਿਆਰ ਰੈਡੀ ਆ। ਚਲੋ, ਤੜਕਾ ਆਪਣਾ ਲੱਗ ਗਿਆ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਕਰਦੇ ਹਾਂ। ਮਿਲਦੇ ਹਾਂ ਨੈਕਸਟ ਬਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।